ਤਾੜੀ ਮਾਰ ਦਿਓ ਆਪਣੇ ਆਪਣੇ ਨਾਂ ਤੇ। Hello, hello. ਜੈਕਾਰਾ ਬਾਪੂ ਰੂੜੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ, ਬਸ ਕੋਈ ਨਾ, ਇੱਕ ਦੋ ਹੀ ਆਪਣੇ ਬੰਦੇ ਬਸ। ਹਲੇ, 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 ਹਲੇ। ਉਸ ਤੋਂ ਬਾਅਦ ਆਪਾਂ ਸਾਜ਼, ਹਲੇ। ਠੀਕ ਹੈ ਜੀ। ਕੋਈ ਗੱਲ ਨਹੀਂ। ਜੇ ਤੁਸੀਂ ਮੈਨੂੰ ਬਾਅਦ ਚੋਂ ਕਹਿੰਦੇ, ਮੈਂ ਬਾਅਦ ਚੋਂ ਹਾਜ਼ਰੀ ਲਾ ਲੈਣਾ। ਹੋ ਸੱਜਣਾ ਵੇ ਅਸਾਂ ਤੈਨੂੰ ਰੂਹ ਚ ਵਸਾ ਲਿਆ। ਸੋ ਭੈਣਾਂ ਨੂੰ ਬੇਨਤੀ ਕਰਦਾ ਕਿ ਬੈਠ ਜਾਓ ਦੋਸਤੋ। ਉਸ ਤੋਂ ਬਾਅਦ ਸਾਡੇ ਮਨਜੀਤ ਸਿੰਘ ਸਹੇੜਾ, ਸੋ ਉਹਨਾਂ ਦੇ ਬੇਟਾ ਜੀ, ਉਹਨਾਂ ਸਨਮਾਨਿਤ। ਹੋ ਸੱਜਣਾ ਵੇ ਅਸਾਂ ਤੈਨੂੰ ਰੂਹ ਚ ਵਸਾ ਲਿਆ, ਵਸਾ ਲਿਆ। ਹਾਏ ਲਾਉਣਾ ਸੀ ਜੇ ਦਿਲ ਅਸੀਂ, ਲਾਉਣਾ ਸੀ ਜੇ ਦਿਲ ਅਸੀਂ, ਤੇਰੇ ਨਾਮੇ ਲਾ ਲਿਆ, ਲਾ ਲਿਆ। ਹੋ ਕਰਦੇ ਆਂ ਕਿੰਨਾ ਤੈਨੂੰ ਪਿਆਰ, ਤੈਨੂੰ ਪਿਆਰ, ਹੋਰ ਹੁੰਦਾ ਨਹੀਂ ਓ ਸਾਥੋਂ ਇੰਤਜ਼ਾਰ। ਓ ਮਾਹੀ ਮਾਹੀ ਰੂਹ ਕੁਰਲਾਉਂਦੀ ਏ, ਰੂਹ ਕੁਰਲਾਉਂਦੀ ਏ। ਹਾਏ ਤੇਰੇ ਬਾਝੋਂ ਚੈਨ ਨਾ ਆਉਂਦੀ ਏ, ਨਾ ਆਉਂਦੀ ਏ। ਸੋ ਜਿਹੜਾ ਆਸ਼ਿਕ ਹੈ ਸਾਡਾ ਬਾਪੂ ਰੂੜੇ ਸ਼ਾਹ ਜੀ, ਇੱਕ ਵਾਰੀ ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਅੱਜ ਅਸੀਂ ਬਾਪੂ ਰੂੜੇ ਸ਼ਾਹ ਦੀਆਂ, ਸਾਡੇ ਆਸ਼ਿਕ ਨੇ, ਅਸੀਂ ਉਹਦੀਆਂ ਮਸ਼ੂਕਾਂ ਨੇ। ਜਿੰਨੇ ਵੀ ਦਰਬਾਰ ਤੇ ਪੀਰ ਫਕੀਰ ਆਏ ਨੇ, ਸਾਡੇ ਬਾਪੂ ਜੀ ਕੋਟਮਾਰ ਤੋਂ ਜੱਗਾ ਜੀ ਔਰ ਗੱਦੀ ਨਸ਼ੀਨ ਸਾਡੇ ਡਾਕਟਰ ਅਮਰਜੀਤ ਜੀ ਔਰ ਸਾਡੇ ਸਰਪੰਚ ਸਾਹਿਬ ਬਾਈ ਜਗਤਾਰ ਜੀ, ਮੁੱਲਾਂਪੁਰ ਬਲਾਕ ਦੇ ਪ੍ਰਧਾਨ। ਸੋ ਕੀ ਗਿਆ? ਓ ਰਾਂਝੇ ਦੇ ਦਰ ਜਾ ਕੇ, ਸਾਡੇ ਭੈਣ ਰੂਬੀ ਗੱਲ ਪਾਰਟੀ ਦੋਨਾਂ ਨੇ ਹਾਜ਼ਰੀ ਲਾਉਣੀ ਹੈ। ਹੋ ਰਾਂਝੇ ਦੇ ਦਰ ਜਾ ਕੇ, ਦੇ ਦਰ ਜਾ ਕੇ, ਬਾਪੂ ਰੂੜਾ ਸ਼ਾਹ ਜੀ ਦੇ ਦਰ ਜਾ ਕੇ, ਦਰ ਜਾ ਕੇ, ਉਹ ਸੰਗਤਾਂ ਦਿੱਤੀਆਂ ਇਹੋ ਦੁਹਾਈਆਂ ਨੇ। ਉਹ ਬਾਪੂ ਤੇਰੀ ਯਾਰੀ ਨੇ, ਤੇਰੀ ਯਾਰੀ ਨੇ, ਉਹ ਬਾਪੂ ਰੂੜੇ ਸ਼ਾਹ ਦੀ ਯਾਰੀ ਨੇ। ਹਾਂਜੀ, ਰੈਡੀ, 1 2 3। ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ ਓ ਯਾਰਾਂ ਤੇਰੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ, ਯਾਰਾਂ ਤੇਰੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਰਾਂਝੇ ਦੇ ਦਰ ਜਾ ਕੇ, ਬਾਪੂ ਦੇ ਦਰ ਜਾ ਕੇ, ਰਾਂਝੇ ਦੇ ਦਰ ਜਾ ਕੇ, ਹੀਰਾਂ ਦਿੱਤੀਆਂ ਉਹ ਦੁਹਾਈਆਂ ਨੇ। ਸਮ ਸਮ ਭਾਈ, ਸਮਝ ਗਏ। ਓ ਬਾਪੂ ਦੇ ਦਰ ਜਾ ਕੇ ਹੀਰਾਂ ਦਿੱਤੀਆਂ ਉਹ ਦੁਹਾਈਆਂ ਨੇ। ਓ ਯਾਰਾ ਤੇਰੀ ਯਾਰੀ ਨੇ, ਯਾਰੀ ਨੇ, ਓ ਰੂੜੇ ਸ਼ਾਹ ਦੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਯਾਰਾਂ ਤੇਰੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਓ ਯਾਰਾਂ ਤੇਰੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। Hello hello hello. ਜਿਹੜੇ ਬਾਪੂ ਰੂੜੇ ਸ਼ਾਹ ਜੀ ਨੂੰ ਪਿਆਰ ਕਰਦੇ ਨੇ, ਮੇਰੀਆਂ ਭੈਣਾਂ ਤਾੜੀ ਮਾਰ ਕੇ ਜ਼ੋਰਦਾਰ, ਕਿਉਂਕਿ ਮੇਲੇ ਸਦਾ ਨਹੀਂ ਲੱਗਦੇ। ਇਹ ਅੱਜ ਆਪਾਂ ਬੜੇ ਕਰਮਾਂ ਤੇ ਭਾਗਾਂ ਵਾਲੇ ਆ ਜਿਹੜੇ ਬਾਪੂ ਦੇ ਉਤਸਵ ਦੇ ਵਿੱਚ ਪਹੁੰਚੇ ਹੋਏ ਆ। ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਸਾਡੇ ਵੱਲੋਂ, ਮੇਰੇ ਪੂਰੇ ਮਿਊਜ਼ੀਕਲ ਗਰੁੱਪ ਦੇ ਵੱਲੋਂ। ਭਾਵੇਂ ਤਾਜ ਤੂੰ ਬਣਾ ਲੈ ਚਾਹੇ ਠੋਕਰਾਂ 'ਚ ਰੱਖ,
ਭਾਵੇਂ ਤਾਜ ਤੂੰ ਬਣਾ ਲੈ ਭਾਵੇਂ ਠੋਕਰਾਂ 'ਚ ਰੱਖ, ਤਾਜ ਤੂੰ ਬਣਾ ਲੈ ਭਾਵੇਂ ਠੋਕਰਾਂ 'ਚ ਰੱਖ,
ਭਾਵੇਂ ਤਾਜ ਤੂੰ ਬਣਾ ਲੈ ਭਾਵੇਂ ਠੋਕਰਾਂ 'ਚ ਰੱਖ,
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 ਤਾਜ ਤੂੰ ਬਣਾ ਲੈ ਭਾਵੇਂ ਠੋਕਰਾਂ 'ਚ ਰੱਖ।
ਹੋ ਗਈਆਂ ਦੀਵਾਨੀ ਯਾਰਾਂ ਤੇਰੇ ਪਿਆਰ ਦੀ,
ਤੇਰੇ ਪਿਆਰ ਦੀ,
ਹੋ ਗਈਆਂ ਦੀਵਾਨੀ ਯਾਰਾਂ ਤੇਰੇ ਪਿਆਰ ਦੀ,
ਹੋ ਗਈਆਂ ਦੀਵਾਨੀ ਯਾਰਾਂ ਤੇਰੇ ਪਿਆਰ ਦੀ।
ਹੁਣ ਤਾਜ ਤੂੰ ਬਣਾ ਲੈ ਚਾਹੇ ਠੋਕਰਾਂ 'ਚ ਰੱਖ।
ਹੁਣ ਤਾਜ ਤੂੰ ਬਣਾ ਲੈ ਭਾਵੇਂ ਠੋਕਰਾਂ 'ਚ ਰੱਖ। ਮੈਂ ਤਾਂ ਹੋ ਗਈ ਆਂ ਦੀਵਾਨੀ ਯਾਰਾ ਤੇਰੇ ਪਿਆਰ ਦੀ, ਮੈਂ ਤਾਂ ਹੋ ਗਈ ਆਂ ਦੀਵਾਨੀ ਯਾਰਾ ਤੇਰੇ ਪਿਆਰ ਦੀ। ਓ ਮੇਰੇ ਬਾਪੂ ਦੀ ਯਾਰੀ ਨੇ, ਬਾਪੂ ਦੀ ਯਾਰੀ ਨੇ, ਓ ਇਹਨਾਂ ਫੱਕਰਾਂ ਦੀ ਯਾਰੀ ਨੇ, ਦੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ।
ਰੂੜੇ ਸ਼ਾਹ ਦੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ। ਰੂੜੇ ਸ਼ਾਹ ਦੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ।
ਰਾਂਝੇ ਦੇ ਦਰ ਜਾ ਕੇ, ਰਾਂਝੇ ਦੇ ਦਰ ਜਾ ਕੇ, ਹੀਰਾਂ ਦਿੱਤੀਆਂ ਉਹ ਦੁਹਾਈਆਂ ਨੇ। ਓ ਬਾਪੂ ਤੇਰੀ ਯਾਰੀ ਨੇ, ਤੇਰੀ ਯਾਰੀ ਨੇ, ਓ ਗੱਦੀ ਵਾਲਿਆ ਤੇਰੀ ਯਾਰੀ ਨੇ, ਯਾਰੀ ਨੇ, ਓ ਬੁੱਚਕਰ ਵਾਲਿਆ ਤੇਰੀ ਯਾਰੀ ਨੇ, ਯਾਰੀ ਨੇ, ਓ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ।
ਰੂੜੇ ਸ਼ਾਹ ਦੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ। ਰੂੜੇ ਸ਼ਾਹ ਦੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ।
ਮੈਂ ਤਾਂ ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ,
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ।
ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ ਪੱਲੇ ਨੀ ਸੌਗਾਤ।
ਖੁਸ਼ ਰੱਖੇ ਜਿਹੜੀ ਮੇਰੇ ਪੱਲੇ ਨੀ ਔਕਾਤ।
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ, ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ
ਪੱਲੇ ਨੀ ਸੌਗਾਤ। ਪੱਲੇ ਨੀ ਸੌਗਾਤ।
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ,
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ।
ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ ਪੱਲੇ ਨੀ ਸੌਗਾਤ। ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ ਪੱਲੇ ਨੀ ਸੌਗਾਤ।
ਪੱਲੇ ਨੀ ਸੌਗਾਤ।
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ, ਜਿਹੜੀ
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ।
ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ ਪੱਲੇ ਨੀ ਸੌਗਾਤ।
ਖੁਸ਼ ਰੱਖੇ ਤੈਨੂੰ ਮੇਰੇ ਪੱਲੇ ਨੀ ਸੌਗਾਤ।
ਓ ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ ਪੱਲੇ ਨੀ ਸੌਗਾਤ।
ਜਿਹੜੀ ਖੁਸ਼ ਰੱਖੇ ਤੈਨੂੰ ਮੇਰੇ ਪੱਲੇ ਨੀ ਔਕਾਤ।
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ,
ਤੇਰੇ ਮੇਚ ਦੀ ਔਕਾਤ।
ਮੰਗਦੀ ਨਹੀਂ ਤੇਰੇ ਮੇਚ ਦੀ ਔਕਾਤ।
ਮੰਗਦੀ ਨਹੀਂ ਮੇਰੇ ਮੇਚ ਦੀ ਔਕਾਤ।
ਹੋ ਗਈ ਆਂ ਦੀਵਾਨੀ ਯਾਰਾ ਤੇਰੇ ਪਿਆਰ ਦੀ, ਮੈਂ ਤਾਂ ਹੋ ਗਈ ਆਂ ਦੀਵਾਨੀ ਸਾਈਆਂ ਤੇਰੇ ਪਿਆਰ ਦੀ। ਮੈਂ ਤਾਂ ਹੋ ਗਈ ਆਂ ਦੀਵਾਨੀ ਯਾਰਾ ਤੇਰੇ ਪਿਆਰ ਦੀ।
ਮੈਂ ਤਾਂ ਹੋ ਗਈ ਆਂ ਦੀਵਾਨੀ ਯਾਰਾ ਤੇਰੇ ਪਿਆਰ ਦੀ।
ਉਹ ਮੈਂ ਤਾਂ ਹੋ ਗਈ ਦੀਵਾਨੀ ਯਾਰਾ ਤੇਰੇ ਪਿਆਰ ਦੀ। ਉਹ ਇਹਨਾਂ ਰੱਬੀ ਰੂਹਾਂ ਦੇ ਪਿਆਰਾਂ ਨੇ, ਪਿਆਰਾਂ ਨੇ, ਉਹ ਇਹਨਾਂ ਸਰਕਾਰਾਂ ਦੇ ਪਿਆਰਾਂ ਨੇ, ਉਹ ਇਹਨਾਂ ਸੱਚੇ ਦਰਬਾਰਾਂ ਨੇ, ਸਭ ਦੇ ਘਰ ਤੇ ਖੁਸ਼ੀਆਂ ਆਈਆਂ ਨੇ। ਯਾਰਾਂ ਦੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ, ਯਾਰਾਂ ਦੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ। ਉਹ ਰਾਜੇ ਦੇ ਦਰ ਜਾ ਕੇ, ਰਾਜੇ ਦੇ ਦਰ ਜਾ ਕੇ ਹੀਰਾਂ ਦਿੱਤੀਆਂ ਉਹ ਦੁਹਾਈਆਂ ਨੇ। ਸਭ ਨੇ ਬਾਪੂ ਰੂੜੇ ਸ਼ਾਹ ਦੀ ਯਾਰੀ ਨੇ, ਜਿਹੜੇ ਦਰਬਾਰ ਨੂੰ ਪਿਆਰ ਕਰਦੇ ਨੇ, ਉਹ ਬਾਪੂ ਰੂੜੇ ਸ਼ਾਹ ਦੀ ਯਾਰੀ, ਤਾੜੀ ਮਾਰ ਕੇ ਸਾਰੇ ਨੇ। ਉਹ ਰੂੜੇ ਸ਼ਾਹ ਦੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਯਾਰਾਂ ਦੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਰੂੜੇ ਸ਼ਾਹ ਦੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ।